ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਅਸੀਂ ਵੀ ਸਾਰੇ ਜਣੇ ਬਹੁਤ ਜ਼ਿਆਦਾ ਵਧੀਆ ਹਾਂ। ਤੁਸੀਂ ਰੋਟੀਆਂ ਤੋਂ ਅੰਦਾਜ਼ਾ ਲਗਾ ਹੀ ਲਿਆ ਹੋਣਾ ਹੈ ਕਿ ਅੱਜ ਆਪਾਂ ਕੀ ਬਣਾਵਾਂਗੇ। ਅੱਜ ਆਪਾਂ ਬਣਾਵਾਂਗੇ ਅਵਿਰਾਜ ਲਈ ਚੂਰੀ। ਆਪਾਂ ਤਿੰਨ ਰੋਟੀਆਂ ਲਈਆਂ ਸੀਗੇ ਤੇ ਉਹਨਾਂ ਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਮਤਲਬ ਪੀਸਿਸ ਕਰ ਰਹੇ ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਜੋ ਜੋ ਸਮਾਨ ਪੈਂਦਾ ਹੈ, ਆਪਾਂ ਉਹ ਐਡ ਕਰਾਂਗੇ, ਬਟ ਉਸ ਤੋਂ ਪਹਿਲਾਂ ਆਪਾਂ ਇਸ ਦੇ ਛੋਟੇ ਛੋਟੇ ਟੁਕੜੇ ਕਰਾਂਗੇ। ਪੁਰਾਣੇ ਸਮੇਂ ਦੇ ਵਿੱਚ ਚੂਰੀ ਬਹੁਤ ਜ਼ਿਆਦਾ ਖਾਈ ਜਾਂਦੀ ਸੀ, ਬਟ ਅੱਜ ਥੋੜ੍ਹੀ ਮਤਲਬ ਬੱਚੇ ਘੱਟ ਖਾਂਦੇ ਨੇ, ਕਿਉਂਕਿ ਸਾਰਿਆਂ ਨੂੰ ਕੋਈ ਨਾ ਕੋਈ ਪ੍ਰੋਬਲਮ ਆ। ਕੋਈ ਜੇ ਦੇਸੀ ਘੀ ਖਾ ਲੈਂਦੇ ਤਾਂ ਅਗਲਾ ਕਹਿੰਦਾ ਸਾਨੂੰ ਹਾਰਟ ਦੀ ਪ੍ਰੋਬਲਮ ਆ, ਡਾਕਟਰ ਨੇ ਕਿਹਾ। ਜੇ ਮਿੱਠਾ ਜ਼ਿਆਦਾ ਖਾ ਲਾਂਗੇ ਤਾਂ ਕਹਿ ਦੇਣਗੇ ਸਾਨੂੰ ਡਾਇਬਟੀਜ਼ ਆ, ਵੀ ਡਾਕਟਰ ਨੇ ਕਿਹਾ ਸਾਨੂੰ ਮਨ੍ਹਾ ਹੈ। ਤਾਂ ਮਤਲਬ ਅੱਜ ਬੰਦਾ ਹਰ ਇੱਕ ਚੀਜ਼ ਪਹਿਲਾਂ ਖਾਣ ਤੋਂ ਪਹਿਲਾਂ 100 ਵਾਰ ਸੋਚਦਾ ਹੈ। ਬਟ ਪਹਿਲਾਂ ਆਪਾਂ ਇੱਥੇ ਅਵਿਰਾਜ ਲਈ ਚੂਰੀ ਬਣਾ ਕੇ ਅੱਜ ਉਹਨੂੰ ਟੇਸਟ ਕਰਾਵਾਂਗੇ ਕਿ ਉਹਨੂੰ ਚੂਰੀ ਕਿਵੇਂ ਲੱਗੀ। ਤੇ ਇੱਥੇ ਆਪਾਂ ਨੇ ਇਹਦੇ ਵਿੱਚ ਪਾਈ ਸੀਗੀ ਸ਼ੱਕਰ, ਹੁਣ ਇਸ ਦੇ ਵਿੱਚ ਪਾਵਾਂਗੇ ਦੇਸੀ ਘਿਓ। ਜਿਹੜੀ ਆ ਚੂਰੀ ਆ, ਉਹਦੇ ਵਿੱਚ ਦੇਸੀ ਘਿਓ ਮਤਲਬ ਖੁੱਲ੍ਹਾ ਜਿਹਾ ਪੈਂਦਾ, ਸੁੱਕੀ ਜਿਹੀ ਚੂਰੀ ਵਧੀਆ ਨਹੀਂ ਲੱਗਦੀ ਹੈਗੀ। ਇਹ ਥੋੜ੍ਹਾ ਮਤਲਬ ਦੇਸੀ ਘਿਓ ਥੋੜ੍ਹਾ ਜ਼ਿਆਦਾ ਖਾਂਦਾ। ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਲਾਈਕ ਦਾਖਾਂ ਵਗੈਰਾ ਪਾ ਸਕਦੇ ਹਾਂ, ਉਹਨੂੰ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕੇ। ਤੇ ਇਹਦੇ ਵਿੱਚ ਆਪਾਂ ਤਿਲ ਵੀ ਪਾ ਸਕਦੇ ਹਾਂ ਜਦੋਂ ਸਰਦੀ ਦੇ ਵਿੱਚ ਆਪਾਂ ਨੇ ਖਾਣੀ ਹੋਵੇ ਦੁੱਧ ਦੇ ਨਾਲ। ਬਟ ਇੱਥੇ ਆਪਾਂ ਜਿਹੜੀ ਚੂਰੀ ਬਣਾਵਾਂਗੇ, ਉਹ ਬਿਲਕੁਲ ਹੀ ਦੇਸੀ ਤਰੀਕੇ ਨਾਲ ਬਣਾਵਾਂਗੇ। ਉਹਦੇ ਵਿੱਚ ਕੁਛ ਨਹੀਂ ਮਤਲਬ ਐਕਸਟਰਾ ਸਮਾਨ ਨਹੀਂ ਐਡ ਕਰਾਂਗੇ ਆਪਾਂ, ਜਸਟ ਇਹਦੇ ਵਿੱਚ ਘਿਓ ਤੇ ਸ਼ੱਕਰ ਹੀ ਪਾਈ ਹੈ ਤੇ ਜਿਹੜੀ ਚੂਰੀ ਸੀਗੀ ਆਪਣੀ ਰੈਡੀ ਹੋ ਚੁੱਕੀ ਸੀਗੀ। ਇਹ 5-7 ਮਿੰਟ ਦੇ ਵਿੱਚ ਆਪਾਂ ਨੇ ਚੂਰੀ ਕੁੱਟ ਲਈ ਸੀ। ਤੇ ਇੱਥੇ ਮੈਂ ਇਹਦੀਆਂ ਪਿੰਨੀਆਂ ਬਣਾਉਣੀਆਂ ਸਟਾਰਟ ਕਰਤੀਆਂ ਸੀਗੀ। ਮੈਂ ਲੰਬੀ ਮਤਲਬ ਲੰਬਾ ਥੋੜ੍ਹੀ ਸ਼ੇਪ ਦੇ ਵਿੱਚ ਪਿੰਨੀ ਬਣਾ ਰਹੀ ਸੀ, ਜੋ ਕਿ ਹਸਬੈਂਡ ਨੂੰ ਪਸੰਦ ਨਹੀਂ ਆਈ। ਉਹ ਕਹਿੰਦੇ ਨਹੀਂ, ਕਹਿੰਦੇ ਰਾਊਂਡ ਸ਼ੇਪ ਦੇ ਵਿੱਚ ਬਣਾ। ਤੇ ਫਿਰ ਮੈਂ ਉਹਨਾਂ ਨੂੰ ਦਿਖਾਇਆ, ਮੈਂ ਕਿਹਾ ਲਾਈਕ this, ਐਵੇਂ। ਕਹਿੰਦੇ ਹਾਂਜੀ। ਫਿਰ ਮੈਂ ਜਿਹੜੀ ਪਹਿਲਾਂ ਲੰਬੀ ਵਾਲੀ ਸ਼ੇਪ ਵਾਲੀ ਪਿੰਨੀ ਬਣਾਈ ਸੀ, ਉਹਨਾਂ ਨੂੰ ਆਪਾਂ ਨੇ ਰੀਸ਼ੇਪ ਦਿੱਤਾ ਤੇ ਉਹਨੂੰ ਆਪਾਂ ਰਾਊਂਡ ਦੇ ਵਿੱਚ ਬਣਾ ਲਿਆ ਸੀਗਾ। ਤੇ ਆਪਾਂ ਨੇ ਇੱਕ ਇੱਕ ਕਰਕੇ ਤਿੰਨ ਪਿੰਨੀਆਂ ਬਣਾ ਲਈਆਂ ਸੀਗੀਆਂ, ਇੱਕ ਅਵਿਰਾਜ ਲਈ, ਇੱਕ ਅਵਿਰਾਜ ਦੇ ਡੈਡਾ ਦੀ ਤੇ ਇੱਕ ਮੇਰੀ। ਤੇ ਹੁਣ ਆਪਣੀ ਚੂਰੀ ਆ ਜਿਹੜੀ ਉਹ ਬਣ ਕੇ ਰੈਡੀ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹ ਚੂਰੀ ਆ ਜਿਹੜੀ ਬਾਊਲ ਦੇ ਵਿੱਚ ਪਾ ਕੇ ਅਵਿਰਾਜ ਕੋਲ ਲੈ ਕੇ ਜਾਵਾਂਗੇ, ਦੇਖਦੇ ਹਾਂ ਉਹ ਕਿਵੇਂ ਮਤਲਬ ਟੇਸਟ ਕਰਦਾ। ਬਟ ਆਪਾਂ ਨੇ ਉਹਨੂੰ ਪਹਿਲਾਂ ਵੀ ਇੱਕ ਦੋ ਵਾਰ ਖਵਾਈ ਚੁੱਕੀ ਹੈ ਚੂਰੀ। ਮਤਲਬ ਅਸੀਂ ਉਹਨੂੰ ਹਰ ਇੱਕ ਚੀਜ਼ ਦੇ ਰਹੇ ਹਾਂ ਕਿ ਐਵੇਂ ਨਹੀਂ ਹੈਗਾ ਬੱਚੇ ਨੂੰ ਜਸਟ ਇੱਕ ਚੀਜ਼ ਦੇ ਉੱਤੇ ਆਪਾਂ ਰੱਖਿਆ ਹੋਇਆ। ਤੇ ਆਪਣੀ ਇਹ ਚੂਰੀ ਹੁਣ ਮੈਂ ਉਹਦੇ ਕੋਲ ਲੈ ਕੇ ਗਈ ਸੀ। ਅਵਿਰਾਜ ਕਹਿੰਦਾ ਮੈਂ ਆਪਣੇ ਖੁਦ ਹੱਥਾਂ ਨਾਲ ਖਾਣੀ ਆ, ਬਟ ਮੈਨੂੰ ਡਰ ਸੀਗਾ ਵੀ ਕਿਤੇ ਉਹ ਥੱਲੇ ਨਾ ਪਿੰਨੀ ਸਿੱਟ ਦੇਵੇ। ਤੇ ਮੈਂ ਉਹਨੂੰ ਥੋੜ੍ਹੀ ਜਿਹੀ ਮਤਲਬ ਆਪਣੇ ਹੱਥ ਨਾਲ ਖਵਾਈ ਤੇ ਬਟ ਫਿਰ ਉਹਨੇ ਬਾਊਲ ਦੇ ਵਿੱਚੋਂ ਲੈ ਲਈ ਸੀਗੀ, ਕਹਿੰਦਾ ਮੈਨੂੰ ਦਿਓ ਪਿੰਨੀ। ਫਿਰ ਅਸੀਂ ਕਿਹਾ ਚੱਲ ਚੱਕ ਲਾ। Then ਉਹਨੇ ਚੱਕ ਲਈ। ਹੁਣ ਇਹ ਇੱਥੇ ਪਿੰਨੀ ਲਊਗਾ ਤੇ ਪਿੰਨੀ ਲੈ ਕੇ ਉਹਨੇ ਇੱਕ ਵਾਰ ਸਿੱਟ ਦੇਣੀ ਸੀ ਤੇ ਹੁਣ ਉਹਨੇ ਆਪਣੇ ਮੂੰਹ ਦੇ